ਨਵੇਂ ਕੋਈ ਪਰਿਵਾਰਾਂ ਨੇ ਜੁਆਇਨ ਕਰਨਾ ਹੁੰਦਾ ਜਿਵੇਂ, ਕਈ ਵਾਰ ਉਹਦੇ ਕਰਕੇ ਟਾਈਮ ਲੱਗ ਜਾਂਦਾ, ਪ੍ਰੋਗਰਾਮ ਲੇਟ ਹੋ ਗਏ। ਸੋ ਆਪਾਂ ਜਿਵੇਂ ਹੀ ਆਪਣੇ ਮੰਤਰੀ ਸਾਹਿਬ ਆਉਂਦੇ ਆ, ਆਪਣੇ ਕੈਂਡੀਡੇਟ ਸਾਹਿਬ, ਆਪਾਂ ਪੂਰੇ ਨਾਅਰੇ ਲਾ ਕੇ ਪੰਡਾਲ ਦੇ ਵਿੱਚ ਉਹਨਾਂ ਦਾ ਸਵਾਗਤ ਕਰਨਾ ਹੈ। ਪੂਰਾ ਜੋਸ਼, ਉਹਨਾਂ ਦਾ ਹੌਸਲਾ ਵਧਾਉਣਾ ਜੀ ਆਪਾਂ। ਬਹੁਤ ਵਧੀਆ ਇਕੱਠ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜਿੰਦਾਬਾਦ! ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜਿੰਦਾਬਾਦ! ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਗੁਰਮੀਤ ਸਿੰਘ ਜੀ ਖੁੱਡੀਆਂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਭਗਵੰਤ ਮਾਨ
ਜਿੰਦਾਬਾਦ! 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 ਇਨਕਲਾਬ! ਇਨਕਲਾਬ! ਗੁਰਮੀਤ ਸਿੰਘ ਜੀ ਖੁੱਡੀਆਂ! ਗੁਰਮੀਤ ਸਿੰਘ ਜੀ ਖੁੱਡੀਆਂ! ਆਪਣੇ ਵਿਚਕਾਰ ਆਪਣੇ ਲੋਕ ਸਭਾ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ। ਤੁਸੀਂ ਪਿੰਡ ਦੇ ਜਿਹੜੇ ਮੋਹਤਬਰ ਆਗੂ ਔਰ ਸੱਜਣ ਸਾਰੇ, ਤੁਸੀਂ ਜਥੇਦਾਰ ਜੀ ਦੇ ਨਾਲ ਬੈਠੋ ਸਾਰੇ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ! ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ!
ਬਹੁਤ ਵੱਡੀ ਗਿਣਤੀ 'ਚ ਆਲਮ ਵਾਲੇ ਦੀ ਸੰਗਤ ਜਥੇਦਾਰ ਜੀ ਦਾ ਇੰਤਜ਼ਾਰ ਕਰ ਰਹੀ ਸੀ। ਪਰਸੈਂਟ ਦੇ ਹਿਸਾਬ ਨਾਲ ਆਪਣੇ ਆਲਮ ਵਾਲਾ ਪਿੰਡ ਦੇ ਵੋਟ ਵਧਾਈ ਸੀ। ਉਮੀਦ ਕਰਦੇ ਹਾਂ ਵੀ ਐਤਕੀਂ ਵੀ ਤੁਸੀਂ ਜਿਹੜਾ ਕਿ ਪਹਿਲਾਂ ਵਾਂਗੂ ਹੀ ਹੋ ਸਕਦਾ ਤੀਜੇ ਚੋਂ ਛੱਡੋ, ਪਹਿਲੇ ਤੇ ਤੁਸੀਂ ਆਓਗੇ। ਉਮੀਦ ਕਰਦੇ ਹਾਂ, ਤੁਹਾਡੇ ਤੋਂ ਆਸ ਕਰਦੇ ਹਾਂ। ਤੇ ਇੰਨੀਆਂ ਬੇਨਤੀਆਂ ਨਾਲ ਮੈਂ ਸਾਡੀ ਭੈਣ ਸਮਨਦੀਪ ਕੌਰ, ਜਿਹੜੇ ਕਿ ਮੌੜ ਹਲਕੇ ਤੋਂ ਆਏ ਹੈ ਸਪੈਸ਼ਲ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਭੈਣ ਦਾ ਛੋਟੀ ਦਾ, ਵੀ ਇੱਥੇ ਅੱਜ ਇੰਨੀ ਦੂਰੋਂ ਚੱਲ ਕੇ ਆ ਕੇ ਜਥੇਦਾਰ ਜੀ ਦੀ ਚੋਣ ਪ੍ਰਚਾਰ ਚ ਆਪਦੀ ਇੱਛਾ ਨਾਲ ਇਹਨਾਂ ਨੂੰ ਲੱਗਿਆ ਵੀ ਆਪਾਂ ਨੂੰ ਪਰਿਵਾਰ ਦੇ ਲਈ ਪ੍ਰਚਾਰ ਕਰਨਾ ਚਾਹੀਦਾ ਹੈ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ ਭੈਣ ਸਮਨਦੀਪ ਕੌਰ।
ਇੱਥੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਭਰਾ, ਸਤਿਕਾਰਯੋਗ ਮਾਵਾਂ, ਭੈਣਾਂ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, 3-4 ਕੁ ਦਿਨ ਰਹਿ ਗਏ। ਆਪਣੇ ਪੰਜਾਬ ਦੇ ਵਿੱਚ ਕੁੱਲ ਜਿਹੜੇ 13 ਲੋਕ ਸਭਾ ਹਲਕੇ, ਜਿੱਥੇ ਅਲੱਗ-ਅਲੱਗ ਜਿਹੜੇ ਉਮੀਦਵਾਰ ਨੇ ਉਹ ਨਾਮਜ਼ਦ ਕੀਤੇ ਆ, ਤੇ ਮੈਨੂੰ ਲੱਗਦਾ ਕਿ ਆਪਾਂ ਬਠਿੰਡੇ ਵਾਲੇ ਬਹੁਤ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਬਹੁਤ ਇਮਾਨਦਾਰ, ਸੱਚੇ ਸੁੱਚੇ, ਨੇਕ ਇਨਸਾਨ ਸਰਦਾਰ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਵਰਗੇ ਜਿਹੜੇ ਉਮੀਦਵਾਰ ਨੇ ਮਿਲੇ ਨੇ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਹਨਾਂ ਦੀ ਸ਼ਖਸੀਅਤ ਤੋਂ ਅਣਜਾਣ ਹੋਊਗਾ ਜਾਂ ਖੁੱਡੀਆਂ ਪਰਿਵਾਰ ਤੋਂ ਅਣਜਾਣ ਹੋਊਗਾ, ਕਿਉਂਕਿ ਖੁੱਡੀਆਂ ਪਰਿਵਾਰ ਨੇ
ਪਿੰਡ ਆਲਮ ਵਾਲੇ ਦੇ ਬਹੁਤ ਸਤਿਕਾਰਯੋਗ ਵਾਸੀ, ਮੇਰੀਆਂ ਸਤਿਕਾਰਯੋਗ ਭੈਣਾਂ, ਵੱਡੀਆਂ ਮਾਵਾਂ, ਧੀਆਂ, ਸਾਡੇ ਭਰਾ, ਸਤਿਕਾਰਯੋਗ ਵੱਡੇ ਬਜ਼ੁਰਗ, ਨੌਜਵਾਨ ਵੀਰ, ਮੇਰੇ ਨਾਲ ਆਏ ਹੋਏ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਇਸ ਪਿੰਡ ਦੇ ਸਾਰੇ ਹੀ ਬਹੁਤ ਸਤਿਕਾਰਯੋਗ, ਇਸ ਪ੍ਰੋਗਰਾਮ ਨੂੰ, ਪ੍ਰਬੰਧ ਨੂੰ ਬਣਾਉਣ ਵਾਲੇ ਸਾਡੇ ਪਾਰਟੀ ਦੇ ਵਲੰਟੀਅਰ, ਵਰਕਰ ਅਤੇ ਅਹੁਦੇਦਾਰ, ਸਾਰੇ ਹਮਦਰਦ ਸੱਜਣ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਤੁਹਾਡੀ ਸੇਵਾ ਵਿੱਚ ਮੈਂ ਇੱਥੇ ਹਾਜ਼ਰ ਹੋਇਆ। ਤੁਸੀਂ ਪੰਜਾਬ ਦੇ ਲੋਕਾਂ ਨੇ 2022 ਵਿੱਚ ਇੱਕ ਵੱਡਾ ਫੈਸਲਾ ਲੈ ਕੇ ਰਾਜਨੀਤੀ ਦੀ ਦਿਸ਼ਾ ਬਦਲੀ। ਜਿਹੜੇ ਪਰਿਵਾਰ ਸਿਆਸਤ ਨੂੰ ਆਪਣੀ ਰਿਆਸਤ ਸਮਝੀ ਬੈਠੇ ਸਨ, ਜਿਨ੍ਹਾਂ ਦੇ ਘਰ ਦੇ ਤਿੰਨ ਤਿੰਨ ਚਾਰ ਚਾਰ ਜੀ, ਪੁੱਤ ਭਤੀਜੇ ਤੇ ਰਿਸ਼ਤੇਦਾਰ ਪੰਜਾਬ ਦੀ ਵਿਧਾਨ ਸਭਾ 'ਚ ਲਗਾਤਾਰ ਤੇ ਜਾਂਦੇ, ਲੰਮੇ ਸਮੇਂ ਤੋਂ ਜਾਂਦੇ ਸਨ। ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਲੋਕਾਂ ਨੇ ਇੱਕ ਵੀ ਉਸ ਰਾਜਨੀਤਿਕ ਘਰਾਣੇ ਚੋਂ ਕਿਸੇ ਪਰਿਵਾਰ ਦੇ ਮੈਂਬਰ ਨੂੰ ਵਿਧਾਨ ਸਭਾ ਵਿੱਚ ਨਹੀਂ ਜਾਣ ਦਿੱਤਾ। ਪੰਜਾਬ ਦੇ ਲੋਕਾਂ ਨੇ ਆਪਣੇ ਵਿੱਚੋਂ ਹੀ ਜੰਮੇ ਪਲੇ ਔਰ ਵਿੱਚ ਵਿਚਰਦੇ ਲੋਕਾਂ ਨੂੰ ਆਪਣੇ ਨੁਮਾਇੰਦੇ ਬਣਾਇਆ। ਉਹਨਾਂ ਵਿੱਚੋਂ ਸਤਿਕਾਰਯੋਗ ਭੈਣ ਭਰਾਵੋ, ਮੈਂ ਵੀ ਇੱਕ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ। ਅੱਜ ਵਿਰੋਧੀ ਬਹੁਤ ਸਾਰੀਆਂ ਗੱਲਾਂ ਕਰੀ ਜਾਂਦੇ ਆ ਵੀ ਭਗਵੰਤ ਮਾਨ ਨੇ 2 ਸਾਲਾਂ ਵਿੱਚ ਕੀਤਾ ਕੀ ਹੈ। ਫੇਸਬੁੱਕ ਦਾ ਜ਼ਮਾਨਾ ਹੈ, ਕੋਈ ਵੀ ਦੋ ਅੱਖਰ ਬੋਲ ਕੇ ਲਿਖ ਕੇ ਪਾ ਦਿਓ, ਚੱਲੀ ਜਾਂਦਾ ਹੈ। ਔਰ ਸੱਚਾਈ ਕਿਸੇ ਨੂੰ ਪਤਾ ਹੁੰਦੀ ਹੈ, ਕਿਸੇ ਨੂੰ ਨਹੀਂ। ਪਰ ਜਿਹੜੀਆਂ ਗੱਲਾਂ ਕੀਤੀਆਂ, ਉਹ ਕਦੇ ਕਿਸੇ ਤੋਂ ਛੁਪ ਨਹੀਂ ਸਕਦੀਆਂ। ਇੱਕ ਜਿਹੜੀ ਪਹਿਲੀ ਇਹਨਾਂ ਦੀ ਸਮਝੌਤੇ ਦੀ ਰਾਜਨੀਤੀ ਸੀ ਪੁਰਾਣੀਆਂ ਪਾਰਟੀਆਂ ਵਾਲਿਆਂ ਦੀ, ਵੀ ਐਤਕੀਂ ਮੈਂ ਆ ਤੇ ਅਗਲੀ ਵਾਰ ਨੂੰ ਤੂੰ ਆ ਜਾਏਗਾ। ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਨੂੰ ਵਾਪਸ ਨਾ ਲਈਏ, ਉਹਦੇ ਲਈ ਇੱਕ ਐਮਐਲਏ ਪੰਜ ਪੰਜ, ਛੇ ਛੇ, ਸੱਤ ਸੱਤ ਵੀ ਪੈਨਸ਼ਨਾਂ ਲੈਂਦਾ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਉਹ ਸਮਝੌਤੇ ਇਹਨਾਂ ਦੇ ਤੋੜ ਕੇ ਸਾਰੀਆਂ ਪੈਨਸ਼ਨਾਂ ਬੰਦ ਕਰਕੇ ਇੱਕ ਪੈਨਸ਼ਨ ਸ਼ੁਰੂ ਕੀਤੀ ਹੈ। ਬਹੁਤ ਚੀਕਦੇ ਰਹੇ, ਬਹੁਤ ਪਿੱਟਦੇ ਰਹੇ ਵੀ ਇਹ ਨਹੀਂ ਹੋਣਾ ਚਾਹੀਦਾ। ਔਰ ਤੁਹਾਨੂੰ ਪਤਾ ਹੋਣਾ ਹੈ, ਬੀਬੀ ਭੱਠਲ ਕੋਲੇ ਜਦੋਂ ਦੇ ਪਹਿਲੀ ਵਾਰ ਕਿਤੇ ਮੰਤਰੀ ਬਣੇ, ਉਦੋਂ ਦੀ ਕੋਠੀ ਸੀ, ਕੋਈ ਨਹੀਂ ਬਾਹਰ ਕਰਦਾ ਸੀ। ਸਰਦਾਰ ਬਾਦਲ ਕੋਲੇ ਵੀ ਐਵੇਂ ਸੀ, ਕਦੇ ਬਣ ਗਈ, ਕਦੇ ਰਹਿ ਗਈ, ਪਰ ਕੋਠੀ ਨਹੀਂ ਵਿਹਲੀ ਕਰਾਉਂਦੇ ਸੀ, ਕਿਉਂਕਿ ਸਮਝਦੇ ਸੀ ਅਗਲੀ ਵਾਰ ਨੂੰ ਇਹਨਾਂ ਨੇ ਆ ਜਾਣਾ ਹੈ। ਔਰ ਜੋ ਖਰਚਾ ਪਾਣੀ, ਜੋ ਉਹਦੀ ਮੇਨਟੇਨੈਂਸ, ਲੱਖਾਂ ਰੁਪਈਆ ਸਰਕਾਰ ਵੈਸੇ ਕਰੀ ਜਾਂਦੀ ਸੀ। ਪਹਿਲੀ ਵਾਰ ਇਹਨਾਂ ਲੋਕਾਂ ਤੋਂ ਮਕਾਨ ਵਿਹਲੇ ਕਰਾਏ ਹੈ। ਸਮਝੌਤੇ ਦੀ ਰਾਜਨੀਤੀ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ। ਸੈਂਕੜੇ ਕਰੋੜਾਂ ਰੁਪਈਆ ਪੰਜਾਬ ਦਾ ਖਜ਼ਾਨਾ ਜਿਹੜਾ ਇਸ ਤਰ੍ਹਾਂ ਰੁਲ ਰਿਹਾ ਸੀ, ਦੁਰਵਰਤੋਂ ਹੋ ਰਹੀ ਸੀ, ਉਹ ਬੰਦ ਕੀਤੀ ਹੈ। 14 ਟੋਲ ਪਲਾਜ਼ੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬੰਦ ਕਰਵਾਏ। ਕਦੇ ਵੀ ਕੋਈ ਸਰਕਾਰ ਨਹੀਂ ਕਰਾਉਂਦੀ ਸੀ, ਸਗੋਂ ਉਹਦੇ ਵਿੱਚ ਆਪਦਾ ਮਿਆਦ ਵਧਾ ਕੇ ਹਿੱਸਾ ਰੱਖ ਲੈਂਦੇ ਸੀ। ਪਹਿਲੀ ਵਾਰ ਬੰਦ ਕੀਤੀ ਹੈ, ਜਿਹਦੇ ਨਾਲ ਰੋਜ਼ ਦਾ ਕਰੋੜਾਂ ਰੁਪਈਆ ਪੰਜਾਬੀਆਂ ਦਾ ਇੱਕ ਦੋ ਕੰਪਨੀਆਂ ਲੁੱਟ ਕੇ ਲੈ ਜਾਂਦੀਆਂ ਸਨ, ਉਹ ਬੰਦ ਕੀਤਾ। ਸਤਿਕਾਰਯੋਗ ਭੈਣ ਭਰਾਓ, 600 ਯੂਨਿਟ ਬਿਜਲੀ ਹਰ ਇੱਕ ਪਰਿਵਾਰ ਨੂੰ ਲੋੜ ਅਨੁਸਾਰ ਦਿੱਤੀ ਹੈ। ਕੋਈ ਵਿਤਕਰਾ ਨਹੀਂ, ਤੁਸੀਂ ਕਿਸ ਪਾਰਟੀ ਨਾਲੋਂ, ਕਿਸ ਜਾਤੀ ਨਾਲੋਂ, ਕਿਸ ਸ਼ਹਿਰ ਵਿੱਚ ਰਹਿੰਦੇ ਹੋ, ਕਿਸ ਪਿੰਡ ਵਿੱਚ ਰਹਿੰਦੇ ਹੋ। ਔਰ ਪਹਿਲਾਂ ਕੁੰਡੀਆਂ ਲਾਉਂਦੇ ਫਿਰਦੇ, ਫਿਰ ਲੀਡਰਾਂ ਤੋਂ ਟੈਲੀਫੋਨ ਕਰਾਉਂਦੇ ਫਿਰਦੇ, ਇਹ ਗੱਲਾਂ ਹੁਣ ਨਹੀਂ, ਤੁਹਾਨੂੰ ਜ਼ੀਰੋ ਬਿੱਲ ਆਉਂਦਾ 600 ਯੂਨਿਟ ਵਿੱਚ ਰੱਖਦੇ ਹੋ। ਇਸ ਤੋਂ ਇਲਾਵਾ ਖੇਤੀ ਦਾ ਪਾਣੀ, ਜਿਹੜੀਆਂ ਮੋਟਰਾਂ 8 ਘੰਟੇ ਦੀ ਗੱਲ ਕਰੀ ਜਾਂਦੀ ਸੀ ਸਰਕਾਰਾਂ ਵੱਲੋਂ, ਬਾਦਲ ਦੀ ਸਰਕਾਰ, ਕੈਪਟਨ ਦੀ ਸਰਕਾਰ, ਤੇ 6-7 ਘੰਟੇ ਚੱਲਦੀਆਂ ਸਨ, ਕੱਟ ਲੱਗਦਾ ਸੀ। ਤੁਸੀਂ 15-15 ਘੰਟੇ ਮੋਟਰਾਂ ਚਲਾਈਆਂ, ਕਿਸੇ ਨੇ ਬੰਦ ਨਹੀਂ ਕੀਤੀ। ਔਰ ਸਿਆਲ ਦੇ ਮਹੀਨੇ 'ਚ ਪਹਿਲਾਂ ਰਾਤ ਨੂੰ ਕਣਕਾਂ ਨੂੰ ਪਾਣੀ ਲਾਉਣ ਵਾਸਤੇ ਜਾਣਾ ਪੈਂਦਾ ਸੀ, 24 ਘੰਟੇ ਬਿਜਲੀ ਛੱਡੀ ਹੈ। ਦਿਨੇ ਦਿਨੇ ਮੋਟਰਾਂ ਦਾ ਪਾਣੀ ਤੁਸੀਂ ਕਣਕਾਂ ਵਿੱਚ ਲਾਉਣ ਜਾਂਦੇ ਰਹੇ ਸਤਿਕਾਰਯੋਗ ਭਰਾਓ। ਇਸ ਤੋਂ ਇਲਾਵਾ ਇੱਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਆ, ਵੱਡੇ ਲੋਕ ਕਿਤੋਂ ਵੀ ਇਲਾਜ ਕਰਾ ਸਕਦੇ ਆ, ਪਰ ਛੋਟੇ ਵਾਸਤੇ ਬਹੁਤ ਮੁਸ਼ਕਲ ਹੈ। 2-3 ਹਜ਼ਾਰ ਦਾ, 4000 ਦਾ ਟੈਸਟ ਉਹ ਤੇ ਮੁਫਤ ਹੁੰਦਾ, ਮੁਫਤ ਦਵਾਈ ਮਿਲਦੀ ਹੈ। ਸਤਿਕਾਰਯੋਗ ਭਰਾਓ, ਕਿਸੇ ਵੀ ਮੁੱਖ ਮੰਤਰੀ ਨੇ, ਜੇ ਕਿਤੇ ਅੰਗਰੇਜ਼ਾਂ ਨੇ ਨਹਿਰਾਂ ਕੱਢੀਆਂ ਹੋਣੀਆਂ, ਕਦੇ ਸੋਚਿਆ ਨਹੀਂ। ਜਿਹੜਾ ਕਲੇਸ਼ ਜ਼ਰੂਰ ਵਿੱਢਿਆ, ਕਦੇ SYL ਦੀ ਨਹਿਰ, ਰੌਲਾ ਰੱਪਾ ਚੱਲੀ ਜਾਂਦਾ, ਪਰ ਜਿਹੜਾ ਪਾਣੀ ਪਾਕਿਸਤਾਨ ਨੂੰ ਵਾਧੂ ਜਾ ਰਿਹਾ, ਉਹਨੂੰ ਕਿਸੇ ਨੇ ਸੋਚਿਆ ਨਹੀਂ ਸੀ ਇਹਨੂੰ ਰੋਕ ਲਈਏ, ਅਸੀਂ ਉਹਦੀ ਵਰਤੋਂ ਵਿੱਚ ਲੈ ਆਈਏ। ਭਗਵੰਤ ਮਾਨ ਦੀ ਸਰਕਾਰ ਹਰੀਕੇ ਪੱਤਣ ਤੋਂ ਨਹਿਰ ਕੱਢ ਕੇ ਲਿਆਈ। 750 ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਨਾਲ 1.75 ਲੱਖ ਕਿੱਲੇ ਨੂੰ ਪਾਣੀ ਲੱਗਣਾ। ਇਸੇ ਤਰ੍ਹਾਂ ਦੁਆਬਾ ਨਹਿਰ ਹੈ ਜਿਹੜੀ, ਉਹਦੇ ਨਾਲ 80,000 ਏਕੜ ਨੂੰ ਪਾਣੀ ਲੱਗਣਾ। ਸਤਿਕਾਰਯੋਗ ਭਰਾਓ, ਇਹ ਕੰਮ ਭਗਵੰਤ ਮਾਨ ਦੀ ਸਰਕਾਰ ਨੇ ਕੀਤੇ ਹੈ, ਜਿਹੜੇ ਲੋਕ ਕਹਿੰਦੇ ਨਹੀਂ ਕੀਤੇ। ਹਾਂ, ਠੀਕ ਹੈ, ਬਹੁਤ ਸਾਰੀਆਂ ਗੱਲਾਂ ਰਹਿ ਗਈਆਂ, ਉਹ ਵੀ ਹੁੰਦੀਆਂ ਤੇ ਹੋਣਗੀਆਂ। ਜੋ ਇੱਕ ਸਾਡੀਆਂ ਬੀਬੀਆਂ ਭੈਣਾਂ ਦਾ ਸਾਡੇ ਤੇ ਵੱਡਾ ਲਾਂਭਾ, ਜਿਹਨੂੰ ਵਿਰੋਧੀ ਪਾਰਟੀ ਜ਼ਿਆਦਾ ਚੱਕਦੇ ਆ। ਸਤਿਕਾਰਯੋਗ ਭੈਣੋ, ਜੇ ਘਰ ਟੁੱਟਿਆ ਹੋਵੇ, ਕਬੀਲਦਾਰੀ ਠੀਕ ਨਾ ਹੋਵੇ, ਤੇ ਸਾਰੇ ਕੰਮ ਇੱਕਦਮ ਨਹੀਂ ਹੁੰਦੇ। ਔਰ ਇਹ ਵੀ 2-4 ਮਹੀਨਿਆਂ ਵਿੱਚ ਤੁਹਾਡਾ ਲਾਂਭਾ ਲਾਹ ਦਿਆਂਗੇ। ਜੇ ਬਿਜਲੀ ਮੁਫਤ ਦੇ ਸਕਦੇ ਆ, ਜੇ ਟੋਲ ਪਲਾਜ਼ੇ ਬੰਦ ਕਰ ਸਕਦੇ ਆ, ਲੋਕਾਂ ਦਾ ਪੈਸਾ ਬਚਾ ਸਕਦੇ ਆ, ਜੇ ਹਸਪਤਾਲ ਬਣਾ ਸਕਦੇ ਆ, ਜੇ ਬਿਜਲੀ ਪੂਰੀ ਦੇ ਸਕਦੇ ਆ ਔਰ 42,000 ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਆਪਣੇ ਧੀਆਂ ਪੁੱਤਾਂ ਨੂੰ ਦੇ ਸਕਦੇ ਆ, ਇਹ ਕੰਮ ਵੀ ਹੋ ਜਾਊਗਾ, ਕੋਈ ਬੜੀ ਵੱਡੀ ਔਖੀ ਗੱਲ ਨਹੀਂ। ਇਸ ਲਈ ਸਤਿਕਾਰਯੋਗ ਭੈਣ ਭਰਾਓ, ਇਹ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਲਈ ਸਾਂਝੇ ਰੂਪ ਵਿੱਚ ਕੀਤੀ ਹੈ। ਇੱਕ ਕਿਸੇ ਧਿਰ ਨੂੰ, ਇੱਕ ਕਿਸੇ ਬੰਦੇ ਨੂੰ ਵੱਖਰਾ, ਜਿਹੜਾ ਇਹ ਕੋਈ ਜਿਵੇਂ ਉਹ ਸਹੂਲਤਾਂ ਦਿੰਦੇ ਸੀ ਉਸ ਤਰ੍ਹਾਂ ਨਹੀਂ। ਕਿਸੇ ਵੀ ਮੰਤਰੀ ਨੇ ਨਾ ਕੋਈ ਹੋਟਲ ਖੋਲ੍ਹੇ, ਨਾ ਕੋਈ ਟਰਾਂਸਪੋਰਟ ਬਣਾਈ ਹੈ। ਅਸੀਂ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਵਿੱਚ ਆ। ਸਤਿਕਾਰਯੋਗ ਭੈਣ ਭਰਾਓ, ਤੁਸੀਂ ਮੈਨੂੰ ਲੰਬੀ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ 'ਚ ਬਹੁਤ ਵੱਡੀ ਸ਼ਖਸੀਅਤ ਸਰਦਾਰ ਬਾਦਲ ਸਾਹਿਬ ਦੀ ਕੋਈ ਸ਼ੱਕ ਨਹੀਂ। ਪੰਜ ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ। ਉਹਨਾਂ ਦਾ ਧਨ ਦੌਲਤ ਨਾ ਗਿਣੀ ਜਾ ਸਕਦੀ ਹੈ, ਨਾ ਮਿਣੀ ਜਾ ਸਕਦੀ ਹੈ, ਨਾ ਤੋਲੀ ਜਾ ਸਕਦੀ ਹੈ। ਤੇ ਮੈਂ ਤੁਹਾਡੇ ਦੇ ਸਾਹਮਣੇ ਇੱਕ ਨਿਮਾਣਾ ਸਧਾਰਨ ਜਿਹਾ ਜ਼ਿਮੀਂਦਾਰ ਸੀ, ਮੈਂ ਉਹਦੇ ਮੁਕਾਬਲੇ 'ਚ ਕੀ ਆ ਸਕਦਾ ਸੀ? ਮੈਨੂੰ ਤਾਂ ਪੱਤਰਕਾਰ ਭਰਾ ਵੀ ਵਾਰ-ਵਾਰ ਪੁੱਛਦੇ ਸੀ ਵੀ ਬਾਦਲ ਸਾਹਿਬ ਕਦੇ ਚੋਣ ਹਾਰੇ ਨਹੀਂ ਤੇ ਤੁਸੀਂ ਕਾਹਦੇ ਵਾਸਤੇ ਲੜ ਰਹੇ ਹੋ? ਮੈਂ ਉਹਨਾਂ ਨੂੰ ਕਹਿੰਦਾ ਸੀ, ਇੱਕ ਹੋਰ ਸੀ ਵੀ ਬਾਦਲ ਸਾਹਿਬ ਕਦੇ ਚੋਣ ਹਾਰੇ ਨਹੀਂ ਤੇ ਤੁਸੀਂ ਕਾਹਦੇ ਵਾਸਤੇ ਲੜ ਰਹੇ ਹੋ? ਮੈਂ ਉਹਨਾਂ ਨੂੰ ਕਹਿੰਦਾ ਸੀ, ਇੱਕ ਵੋਟ ਬਾਦਲ ਸਾਹਿਬ ਦੀ, ਇੱਕ ਮੇਰੀ। ਉਹ ਕਹਿੰਦੇ ਸੀ, ਇਹ ਨਹੀਂ ਹੋ ਸਕਦਾ। ਬਾਦਲ ਸਾਹਿਬ ਜਿਹਦੇ ਸਿਰ ਤੇ ਹੱਥ ਰੱਖ ਦਿੰਦੇ, ਉਹ ਐਮਐਲਏ ਬਣ ਜਾਂਦਾ। ਉਹ ਉਹਨਾਂ ਨੇ ਤਾਂ ਰਿਸ਼ਤੇਦਾਰਾਂ ਨੂੰ ਵੀ ਬਣਾਇਆ, ਹੋਰ ਲੋਕਾਂ ਨੂੰ ਵੀ। ਪਰ ਸਤਿਕਾਰਯੋਗ ਭਰਾਵੋ, ਭੁਲੇਖਾ ਸੀ ਪੱਤਰਕਾਰਾਂ ਨੂੰ, ਜਿਹਦੇ ਸਿਰ ਤੇ ਤੁਸੀਂ ਹੱਥ ਰੱਖਦੇ ਹੋ, ਐਮਐਲਏ ਬਣਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ 11,500 ਵੋਟਾਂ ਦੇ ਫਰਕ ਨਾਲ ਹਾਰ ਗਏ ਤੇ ਤੁਸੀਂ ਮੈਨੂੰ ਆਪਣਾ ਐਮਐਲਏ ਬਣਾ ਲਿਆ। ਸਰਦਾਰ ਭਗਵੰਤ ਸਿੰਘ।
ਸੌਰੀ, ਕੀ ਹਾਲ ਹੈ?
ਗੁਰਬਾਜ।
ਆ ਜਾਓ ਅੱਗੇ, ਆ ਜਾਓ।
ਕਰਾ ਦੇ, ਕਰਾ ਦੇ। ਨਹੀਂ, ਨਹੀਂ, ਕਰਵਾ।
ਬਾਈ, ਇੱਕ ਮਿੰਟ ਦੇ।
ਵੀਰੇ, ਮਾੜਾ ਜਿਹਾ ਪਿੱਛੇ ਆ ਜਾਓ ਵੀਰੇ, ਫੋਟੋਆਂ ਨਹੀਂ ਕੈਪਚਰ ਹੋ ਰਹੀਆਂ।
ਹੋ ਗਿਆ, ਆਓ ਜੀ।
ਪਾਰਟੀ ਤੇ ਤਵਾ ਧਰਦੇ ਆ, ਇਹਦਾ ਕਾਰਨ ਕੀ ਹੈ? ਨਾ ਸੈਂਟਰ ਤੇ ਤਵਾ ਲਾਉਂਦੇ ਆ।
ਵੈਸੇ ਨਾ ਉਹ ਆਪ ਦੀ ਸਮਝੌਤਾ ਜਿਹਾ ਮੇਰਾ ਖਿਆਲ ਕਰੀ ਖੜੇ ਆ, ਪਰ ਲੋਕਾਂ ਦਾ ਸਮਝੌਤਾ ਜਿੱਥੇ ਹੋਇਆ ਪਿਆ, ਉਹ ਪ੍ਰਮਾਤਮਾ ਜਾਣੇ, ਸਾਰਾ ਕੁਝ ਸਹੀ ਹੋ ਜਾਣਾ।
ਜਿਵੇਂ ਇੰਨਾ ਵੱਡਾ ਤੁਹਾਡੇ ਇਕੱਠ ਹੁੰਦਾ ਰੋਡ ਸ਼ੋਆਂ ਦੇ ਵਿੱਚ ਵੀ, ਉੱਥੇ ਅਸੀਂ ਆਲਮ ਵਾਲੇ ਵੇਖਿਆ, ਤੇ ਇਹਦਾ ਮਤਲਬ ਤੁਸੀਂ ਮੰਨਦੇ ਹੋ ਵੀ ਜਿੱਤ ਦਾ ਹੁਣ ਫਾਈਨਲ ਆ?
ਮੈਂ ਦੇਖੋ, ਜਿੱਤ ਹਾਰ ਲੋਕਾਂ ਦੇ ਹੱਥ ਵਿੱਚ ਹੋਇਆ ਕਰਦੀ ਹੈ, ਪਰ ਮੈਨੂੰ 100% ਵਿਸ਼ਵਾਸ ਆ, ਪਹਿਲਾਂ ਵੀ ਜਿਹੜੀ ਮੇਰੀ ਚੋਣ ਹੈ ਉਹ ਜਨਤਾ ਨੇ ਲੜੀ ਹੈ ਤੇ ਹੁਣ ਮੈਂ ਤਾਂ ਐਡੇ ਜੋਗਰਾ ਹੈ ਨਹੀਂ ਸੀ, ਤਾਂ ਉਹ ਤੋਂ ਵੱਡਾ ਇਲੈਕਸ਼ਨ ਹੈ, ਹੁਣ ਵੀ ਜਨਤਾ ਲੜ ਰਹੀ ਹੈ ਤੇ ਉਹ ਆਪ ਹੀ ਉਤਸ਼ਾਹਤ ਤੇ ਆਪ ਹੀ ਪ੍ਰੋਗਰਾਮ ਕਰ ਮਿਹਰਬਾਨੀ, thank you.
ਚਲੋ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
Photo ਕਰਾ ਰਹੀ।